ਤੇ ਆਇਆ ਕਿ ਨਹੀਂ ਪਹਿਲੀਆਂ ਚ?
ਹਾਂ।
ਇਹ ਕਹਿੰਦੇ ਸਾੜਿਆ ਵਾ, ਇਹਨੂੰ ਕਰੰਟ ਲਾਇਆ ਵਾ।
ਤੇ ਵਿਚਾਰਾ ਮੈਂਟਲੀ ਅਪਸੈਟ ਹੋ ਗਿਆ ਜਦੋਂ ਦਾ।
ਕਿੰਨੀ ਕੁ ਉਮਰ ਸੀਗੀ ਜਦੋਂ ਇਹ?
ਇਹ 20-22 ਸਾਲ ਦੀ ਉਮਰ ਵਿੱਚ ਗਾਇਬ ਹੋਇਆ।
ਇਹਨੇ ਜਦੋਂ ਤੁਹਾਡੇ ਕੋਲ ਇੰਨੇ ਚਿਰ ਬਾਅਦ ਆਇਆ, ਤੁਹਾਨੂੰ ਇਹਨੇ ਪਛਾਣ ਲਿਆ ਸੀ ਵੀਰ ਨੇ? ਹੋਰ ਠੀਕ ਠਾਕ ਵੀਰ ਜੀ?
ਮਹਾਰਾਜ ਜੀ, ਮਹਾਂਪੁਰਸ਼ਾਂ ਦੇ ਦਰਸ਼ਨ ਹੋਏ ਆ ਜੀ।
ਨਹੀਂ ਨਹੀਂ ਭਰਾ, ਹੋਰ ਠੀਕ ਠਾਕ?
ਵਧੀਆ ਜੀ, ਵਧੀਆ। ਹੋਰ ਵੀਰ ਜੀ, ਕੀ ਹਾਲ ਜੀ? ਵਧੀਆ ਜੀ।
ਸੱਚੀ ਭੈਣੇ ਕਿ ਇਹ ਆ ਘਰ ਆ?
ਹੋਰ ਆ ਜਾਓ। ਹਾਂਜੀ ਹਾਂਜੀ। ਅਰੇ ਪੁੱਤਰ ਆ ਜਾਓ, ਆ ਕੇ ਇੱਧਰ ਲਾਈਟ ਨਹੀਂ ਹੈਗੀ ਤੇ ਲਾਈਟ ਲੱਗੀ ਬੰਦ ਹੈ।
ਅੱਛਾ,
ਆਓ ਸਾਰੇ ਇੱਧਰ ਆ ਜਾਓ।
ਬੱਤੀ ਬੰਦ ਹੀ। ਨਹੀਂ, ਉਹ ਵੀਰ ਇੱਧਰ ਆ
ਇੱਥੇ ਆ ਜਾਣੇ, ਹੁਣੇ ਬੁਲਾ ਲੈਣੇ ਇੱਥੇ ਘਰੇ। ਸਾਡਾ ਭਤੀਜਾ ਦਾ।
ਭਤੀਜਾ।
ਹਾਂਜੀ ਹਾਂਜੀ।
ਇਹ ਕਦੋਂ ਕਦੋਂ ਇੱਦਾਂ ਵਾ?
ਇਹ ਬਿਲਕੁਲ ਨਾਰਮਲ ਸੀਗਾ, 22 ਸਾਲ ਦੀ ਉਮਰ ਵਿੱਚ ਗਾਇਬ ਹੀ ਹੋ ਗਿਆ ਸੀਗਾ ਜਾਂ ਕਿਸੇ ਦੇ ਹੱਥੇ ਚੜ ਗਿਆ ਸੀ ਉਦੋਂ।
ਅੱਛਾ ਜੀ,
ਬਾਅਦ ਵਿੱਚ ਸਾਨੂੰ ਇਹ 15 ਕੁ ਸਾਲ ਦੇ ਬਾਅਦ ਵਿੱਚ ਮਿਲਿਆ ਨੌਸ਼ਹਿਰਾ ਮੱਝਾ, ਨੌਸ਼ਹਿਰੇ ਅੱਡੇ ਵਿੱਚੋਂ ਮੱਝਾ ਸਿੰਘ ਨੂੰ।
ਮਤਲਬ ਕਿ 40 ਕੁ ਸਾਲ ਦੀ ਉਮਰ ਹੋਣੀ ਜੀ।
40 ਕੁ ਸਾਲ ਦੀ ਹੋ ਗਈ ਇਹਦੀ ਉਮਰ। ਹਾਂਜੀ ਹਾਂਜੀ, ਹੋ ਗਈ। ਤਾਂ ਬਾਅਦ ਵਿੱਚ ਇਹਦੇ ਕੋਲ ਪੱਠੇ ਪੁੱਠੇ ਪਵਾਏ ਆ ਕਿਸੇ ਨੇ, ਕਾਫੀ ਇਹਦੇ ਨਿਸ਼ਾਨ ਵੀ ਆ, ਸੱਟਾਂ ਦੇ ਵੀ ਨਿਸ਼ਾਨ ਆ ਇਹਦੇ, ਇੱਥੋਂ ਸਾੜਿਆ ਵੀ ਇਹਨੂੰ ਕਿਸ ਤਰ੍ਹਾਂ, ਮਤਲਬ ਬੜਾ ਮਤਲਬ ਤਸ਼ੱਦਦ ਹੀ ਹੁੰਦਾ ਰਿਹਾ ਇਹਦੇ ਤੇ ਬਾਅਦ ਵਿੱਚ, ਟੌਰਚਰ ਹੀ ਹੁੰਦਾ ਰਿਹਾ ਵਾ।
ਅੱਛਾ।
ਤੇ ਹੁਣ ਤੇ ਵਿਚਾਰਾ ਮੈਂਟਲੀ ਅਪਸੈਟ ਹੋ ਗਿਆ ਜਦੋਂ ਦਾ।
ਕਿੰਨੀ ਕੁ ਉਮਰ ਸੀਗੀ ਜਦੋਂ ਇਹ?
ਇਹ 20-22 ਸਾਲ ਦੀ ਉਮਰ ਵਿੱਚ ਗਾਇਬ ਹੋਇਆ ਵਾ।
ਅੱਛਾ।
ਹਾਂਜੀ, ਜਵਾਨੀ ਵਿੱਚ ਹੀ
ਇਹਦਾ ਵੀਰ ਦਾ ਕੋਈ ਮੰਮੀ ਡੈਡੀ?
ਉਹ ਡੈਥ ਹੋ ਗਈ ਉਹਨਾਂ ਦੀ, ਮੰਮੀ ਦੀ ਵੀ ਡੈਥ ਹੋ ਗਈ, ਡੈਡੀ ਦੀ।
ਡੈਥ ਹੋ ਗਈ। ਭਰਾ ਇਹਨਾਂ ਦੇ?
ਭਰਾ ਹੈਗੇ ਨੇ।
ਅੱਛਾ, ਉਹ ਭਰਾ ਕਿੱਥੇ?
ਹਾਂਜੀ ਹਾਂਜੀ, ਭਰਾ ਹੈਗੇ ਨੇ। ਉਹ ਤੇ ਇਸ ਵੇਲੇ ਕੰਮ ਤੇ ਜੇ, ਮਿਹਨਤ ਮਜ਼ਦੂਰੀ ਵਾਲੇ ਆ ਉਹ ਵਿਚਾਰੇ, ਕੰਮ ਤੇ ਫਿਰ ਦਿਹਾੜੀ ਭੰਨਿਆ ਵੀ ਨਹੀਂ ਸੂਤਰ ਹੁੰਦਾ ਕੰਮ।
ਅੱਛਾ,
ਹੂੰ।
ਤੇ ਉਹ ਨਹੀਂ ਸੰਭਾਲਦੇ?
ਨਹੀਂ, ਸੰਭਾਲਦੇ ਨੇ, ਰੋਟੀ
ਹਾਂਜੀ,
ਇਹਨਾਂ ਨੂੰ ਮੁਸ਼ਕਲ ਭਾਜੀ ਪਤਾ ਕੀ ਆ, ਉਹਨੂੰ ਸਾਰੀ ਸਾਂਭ ਸੰਭਾਲੇ ਕਰਦੇ ਆ।
ਪਾਣੀ ਦਿੰਦੇ ਨੇ ਉਹ ਬਸ।
ਇਹਨਾਂ ਨੂੰ ਪ੍ਰੋਬਲਮ ਇਹ ਆ ਵੀ ਜਦੋਂ ਘਰੋਂ ਨਿਕਲ ਜਾਂਦਾ ਨਾ,
ਚਲੇ ਜਾਂਦਾ ਜਦੋਂ ਘਰੋਂ।
ਹਾਂ,
ਫਿਰ ਲੱਭਣਾ ਔਖਾ ਹੋ ਜਾਂਦਾ ਤੇ ਇਹਨਾਂ ਨੂੰ ਇਹ ਆ ਕਿ ਕੋਈ ਫੇਰ ਨਾ ਫੜ ਕੇ ਲੈ ਜਾਵੇ
ਹਾਂ, ਫਿਰ ਉਹ ਕਿਸੇ ਦੇ ਵਾਸੇ ਫਿਰ ਉਹ ਕਿਸੇ ਦੇ ਵਾਸੇ 'ਚ ਵੀ ਨਹੀਂ ਆਉਂਦਾ।
ਹਾਂਜੀ ਹਾਂਜੀ ਹਾਂਜੀ, ਹਾਂ,
ਕੋਈ ਤੇ ਕੰਮ ਕੁੰਮ ਕਰਵਾਉਣ ਵਾਸਤੇ ਰੱਖਣਾ
ਹਾਂਜੀ, ਉਹ
ਨਹੀਂ ਸਹੀ ਜੇ
ਪਵੇ।
ਫਿਰ ਉਹ ਅੱਜ ਕੱਲ੍ਹ ਤੁਹਾਨੂੰ ਪਤਾ ਸਿਸਟਮ ਚੱਲਦਾ, ਦੁਨੀਆ ਬੜੀ ਗਾਂਹ ਦੀ ਗੱਲ ਹੈ।
ਤੁਸੀਂ ਹੱਥ
ਉਹ ਜਿਹੜਾ ਫਿਰ ਫੜਦਾ ਗੁੱਟੋ ਆਪਣਾ ਮਤਲਬ
ਮਤਲਬ ਜਿਹਦੇ
ਹੂੰ
ਤੇ ਉਹ ਜਿੰਨਾ ਚਿਰ ਤੇ ਇਹ ਆਖੇ ਲੱਗਦਾ, ਉਹਨਾਂ ਚਿਰ ਰੱਖਦੇ ਨੇ, ਬਾਅਦ 'ਚ ਫੇਰ ਕੱਢ ਦਿੰਦੇ ਨੇ।
ਮਤਲਬ ਕਿ ਹੁਣ ਜਿਵੇਂ ਘਰੋਂ ਗਿਆ ਵਾ, ਰਾਤ ਨੂੰ ਆ ਜਾਂਦਾ ਘਰੇ?
ਰਾਤ ਨੂੰ ਇਸ ਤਰ੍ਹਾਂ ਤੇ ਫਿਰ ਕੇ ਘਰ ਆ ਜਾਂਦਾ ਵਾ,
ਅੱਛਾ,
ਜੇ ਤੇ
ਪਰ ਕੋਈ ਉਹੋ ਜਿਹਾ ਬੰਦਾ ਮਿਲ ਜਾਵੇ ਤਾਂ ਉਹ ਫਿਰ ਚੁੱਕ ਕੇ ਵੀ ਲੈ ਜਾਂਦੇ ਆ, ਹੈਨਾ?
ਹੂੰ।
ਫਿਰ ਉਹ ਪਤਾ ਨਹੀਂ ਲੱਗਦਾ ਕਿੱਥੇ ਗਿਆ ਕਿੱਥੇ ਨਹੀਂ, ਫਿਰ ਤੇ ਵਾਪਸ ਆ ਜਾਂਦਾ ਵਾ।
ਕੋਈ ਟੱਕਰੇ ਨਾ ਤੇ ਫਿਰ ਤੇ ਘਰ ਆ ਜਾਊਗਾ,
ਬਹੁਤ ਦੁਨੀਆ ਦਾ ਰੱਬ ਨੂੰ ਭੁੱਲੀ ਗਈ।
ਤੇ ਜੇ ਕਿਸੇ ਦੇ ਕਾਬੂ ਆ ਕੇ ਤੇ ਫਿਰ ਨਹੀਂ।
ਹਾਂਜੀ ਹਾਂਜੀ। ਫਿਰ ਇਹਦੇ ਕੋਲ ਕੰਮ ਹੀ ਕਰਵਾਇਆ ਜਾਂਦਾ ਵਿਚਾਰੇ ਕੋਲ ਜਾ ਕੇ।
ਉਹ ਤਾਂ ਇਹਨੂੰ ਪਤਾ ਵੀ ਆਹ ਮੇਰਾ ਪਰਿਵਾਰ ਆ।
ਆ ਵੀਰੇ, ਪਾਣੀ ਫੜੀ ਇੱਕ ਵਾਰੀ।
ਤੇ
ਪਾਣੀ ਫੜਾ।
ਪਾਣੀ ਫੜੀ।
ਪਾਣੀ ਦਿਓ ਡਾਕਟਰ ਸਾਹਿਬ, ਆ ਜਾਓ,
ਹੋਰ ਭਾਈ ਅਸੀਂ ਕਹਾਂ, ਹੋਰ ਠੀਕ ਠਾਕ? ਅੱਛਾ,
ਆ ਜਾਓ ਡਾਕਟਰ।
ਅਸੀਂ ਵੀਰ ਜੀ ਲੈ ਜਾਂਗੇ, ਕੋਈ ਗੱਲ ਨਹੀਂ ਆ, ਠੀਕ ਹੈ ਜੀ।
ਜੀ ਜੀ
ਪਰ ਸਾਨੂੰ ਇੱਕ ਤੁਸੀਂ ਲੈਟਰ ਪੈਡ 'ਤੇ ਲਿਖ ਦਿਓ, ਕਿਉਂਕਿ ਵੀਰ ਜੀ ਜਿਵੇਂ ਮੰਨ ਲਓ ਹੁਣ ਤੁਸੀਂ, ਤੁਹਾਡਾ ਇਹ ਖੂਨ ਸੀਗਾ, ਠੀਕ ਹੈ ਜੀ, ਤੁਹਾਡੇ ਤੋਂ ਜਿੰਨੀ ਚੱਲ ਤੁਸੀਂ ਸਾਂਭ ਸੰਭਾਲ ਕਰਦੇ ਸੀ, ਮਤਲਬ ਕਿ ਆਪਦੇ ਵੱਲੋਂ ਤੁਸੀਂ ਆਪਣਾ ਬੈਸਟ ਦਿੱਤਾ, ਹੈ ਨਾ, ਪਰ ਤੁਹਾਡੇ ਤੋਂ ਵੀ ਕਈ ਵਾਰੀ ਉਹ ਵੀਰ ਮਤਲਬ ਕਿ ਪਾਸੇ ਹੋ ਜਾਂਦਾ ਰਿਹਾ ਕਿ ਕਿੰਨੇ ਕਿੰਨਾ ਚਿਰ ਘਰ ਨਹੀਂ ਆਉਂਦਾ ਰਿਹਾ।
ਜੀ, ਹਾਂਜੀ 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 ਹਾਂਜੀ
ਹੁਣ ਮੈਂ ਉੱਥੇ ਉਹਨੂੰ ਵੀਰ ਨੂੰ ਲੈ ਜਾ ਆਪਣੇ ਵੱਲੋਂ ਤਾਂ ਮੇਰਾ ਕਿਹੜਾ ਦੁਸ਼ਮਣ ਆ?
ਹਾਂਜੀ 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 ਹਾਂਜੀ
ਸਾਡੀਆਂ ਕੰਧਾਂ ਬਹੁਤ ਉੱਚੇ ਉੱਚੇ, ਉੱਤੇ ਕੱਚ ਵੀ ਲੱਗਾ, ਪਰ ਰੱਬ ਨਾ ਕਰੇ ਨਿਕਲ ਜੇ
ਕਿਤੇ
ਹਾਂਜੀ,
ਜਾਂ ਫਿਰ ਸਵਾਸਾਂ ਦਾ ਪਤਾ ਨਹੀਂ ਹੈ, ਮੇਰਾ ਨਹੀਂ ਪਤਾ, ਤੁਹਾਡਾ ਨਹੀਂ ਪਤਾ, ਹਨਾ।
ਬਿਲਕੁਲ ਇਹ ਨਹੀਂ ਗੱਲ।
ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ ਕੱਲ੍ਹ ਨੂੰ, ਤੁਸੀਂ ਮੇਰੇ ਤੇ ਇਸ ਚੀਜ਼ ਦਾ ਕੋਈ ਤੋਹਮਤ ਨਹੀਂ ਲਾ, ਐਲੀਗੇਸ਼ਨ ਨਹੀਂ ਲਾ ਸਕਦੇ ਕਿ ਵੀਰੇ ਸਾਡੇ ਭਰਾ ਨੂੰ ਇੱਦਾਂ ਹੋ ਗਿਆ ਜਾਂ ਉੱਦਾਂ ਹੋ ਗਿਆ, ਦੱਸੋ ਕਿੱਦਾਂ ਵਾ, ਠੀਕ, ਕਿਉਂਕਿ ਸਾਡਾ ਕੋਈ ਉਹ ਦੁਸ਼ਮਣ ਥੋੜ੍ਹੀ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਨਹੀਂ, ਤੁਸੀਂ ਤੇ ਇੱਕ ਬੜੀ ਵੱਡੀ ਸੇਵਾ ਨਿਭਾਉਣ ਡੇ ਜੇ, ਤੁਸੀਂ ਤੇ ਇੱਕ ਬਹੁਤ ਵੱਡੀ ਸੇਵਾ ਨਿਭਾਉਣ ਡੇ।
ਪਰ ਕਈ ਵਾਰੀ ਇਹ ਹੋ ਜਾਂਦਾ ਵਾ ਕਿ ਹੁਣ ਹਾਂਜੀ ਹਾਂਜੀ
ਉੱਥੇ ਇਹਨਾਂ ਨੂੰ ਰੋਟੀ ਪਾਣੀ ਵਧੀਆ ਮਿਲੂਗਾ, ਰਹਿਣਾ ਸਹਿਣਾ ਵਧੀਆ ਵਾ ਤੇ ਬਾਕੀ ਲੀੜਾ ਕੱਪੜਾ ਵੀ ਸਾਰਾ ਕੁਛ ਇਹਨਾਂ ਨੂੰ ਟਾਈਮ ਤੇ ਮਿਲਦਾ ਜਾਊਗਾ।
ਹਾਂਜੀ ਹਾਂਜੀ ਹਾਂਜੀ,
ਤੇ ਬਸ ਇਹੀ ਆ ਕਿ ਵੀ ਜੇ ਕੋਈ ਬਾਈ ਚਾਂਸ ਕਦੇ ਰੱਬ ਨਾ ਕਰੇ ਕੋਈ ਗੱਲਬਾਤ ਹੋ ਜਾਵੇ ਜਾਂ ਕਿਤੇ ਉੱਥੋਂ ਨਿਕਲ ਜਾਵੇ
ਹਾਂ, ਇੱਕ ਗਲਾਸ।
ਹਾਂ।
ਤੇ ਜਾਂ ਕਿਤੇ ਜਿਵੇਂ ਵੀਰ ਨੇ ਕਿਹਾ ਵੀ ਕੋਈ ਸਵਾਸਾਂ ਦਾ ਨਹੀਂ ਪਤਾ ਹੁੰਦਾ ਤੇ ਕੋਈ ਇਹੋ ਜਿਹੀ ਗੱਲ ਹੋ ਜਾਵੇ।
ਨਹੀਂ, ਇਹ ਤੇ ਕੁਦਰਤ ਵਾਲੇ ਦੇ ਹੱਥ 'ਚ ਆ, ਇਹ ਤੇ ਕੁਦਰਤ ਵਾਲੇ ਦੇ ਹੱਥ।
ਹਾਂਜੀ, ਤੇ ਇਸ ਕਰਕੇ ਤੁਸੀਂ ਕੋਈ ਐਲੀਗੇਸ਼ਨ ਨਾ ਫਿਰ ਲਾਇਓ।
ਹਾਂਜੀ ਹਾਂਜੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ
ਹੁਣ ਗਿਆ ਕੋਈ ਵੀਰ ਨੂੰ ਲੈਣ ਗਿਆ ਕਿ ਲੱਭਣੇ ਪਉਣਾ ਆਪਾਂ ਨੂੰ?
ਇਹ ਨਹੀਂ, ਇੱਥੇ ਹੀ ਹੋਣਾ ਲਾਗੇ ਇੰਨੇ ਕੁ ਏਰੀਏ 'ਚ ਰਹਿਣਾ
ਨਹੀਂ। ਨਹੀਂ ਜਾਣਾ ਉਹਨੇ ਇੱਥੇ, ਆਓ ਗਲੀ 'ਚ, ਆਓ ਗਲੀ 'ਚ, ਆਓ ਰੋਡ ਤੇ ਬਸ।
ਨਹੀਂ, ਇੱਧਰ ਨੂੰ ਗਿਆ, ਗੁਰਦੁਆਰੇ ਨੂੰ ਗਿਆ।
ਬਸ ਇੱਥੇ ਹੀ।
ਚੱਲੀ ਫਿਰ ਜਿੱਥੇ ਹੈਗਾ ਉਹ ਉੱਥੇ ਹੀ ਲੈ ਚੱਲਦੇ
ਆਹੋ
ਜੇ ਤੇ ਆ ਜਾਂਦਾ ਇੱਥੇ ਫਿਰ ਠੀਕ ਆ,
ਆ, ਤੁਹਾਡੇ ਨਾਲ ਗੱਲ ਹੋਈ।
ਮੋਟਰਸਾਈਕਲ ਤੇ ਚੜ੍ਹ ਆਉਣਾ ਨੇ, ਕੋਈ ਨਹੀਂ ਚੜਾ ਲਿਆ, ਚੜ ਜਾਂਦਾ, ਕੋਈ ਗੱਲ ਨਹੀਂ।
ਨਹੀਂ, ਆ ਜਾਣਾ, ਆ ਜਾਣਾ।
ਜੇ ਲਿਆਉਣਾ ਤੁਸੀਂ ਲੈ ਆਓ, ਕੋਈ ਗੱਲ ਨਹੀਂ।
ਲੈ ਆਓ ਮੋਟਰਸਾਈਕਲ ਤੇ ਲੈ ਜਾਣਾ
ਜੇ ਆ ਜਾਂਦਾ ਫਿਰ ਠੀਕ ਆ, ਜੇ ਨਹੀਂ ਆ ਤੇ ਉੱਥੋਂ ਬਿਠਾ ਲੈਨੇ ਜਾਣ ਲੱਗੇ।
ਨਹੀਂ ਆ ਜਾਂਦਾ ਦਾਦਾ ਤੇ ਮੋਟਰਸਾਈਕਲ ਗੁੱਟੋ ਬੜੀ ਮਾੜਾ ਜਿਹਾ ਉਸੇ ਵੇਲੇ ਬਹਿ ਜਾਣਾ ਉਹਨੇ।
ਆ ਜਾਂਦਾ। ਆਹ ਫੋਟੋ ਫੜ ਕੇ ਲਿਆ, ਕੋਈ ਗੱਲ
ਆਪ ਹੈ ਨਹੀਂ ਤੇ
ਆਪ ਹੈ ਨਹੀਂ
ਉੱਦਾਂ ਕੋਈ
ਨਹੀਂ,
ਨਾ ਜਾਂਦਾ ਨਾ।
ਨੁਕਸਾਨ ਨੁਕਸੂਨ ਤਾਂ ਨਹੀਂ ਵਗੈਰਾ
ਵੀਰ ਨੂੰ ਲੈ ਜਾਓ, ਕਿਸੇ ਨੂੰ ਲੈ ਜਾਓ।
ਨਾ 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 ਨਾ, ਨਿਆਣਿਆਂ ਦੇ ਲਾਗੇ ਖਲੋਤਾ ਰਹਿੰਦਾ, ਕੋਈ ਇਹੋ ਜਿਹੀ ਗੱਲ ਨਹੀਂ,
ਕਰਦਾ ਘਰੇ ਕੋਈ? ਠੀਕ ਆ, ਠੀਕ ਆ, ਠੀਕ ਆ।
ਕਿਸੇ ਨੂੰ ਜਾਣ ਬੁੱਝ ਕੇ ਛੇੜਖਾਨੀ ਨਹੀਂ ਕਰਨੀ, ਕਿਸੇ ਨੂੰ ਹੱਥ ਚਲਾਕੀ ਨਹੀਂ ਕਰਨੀ,
ਕਿਸੇ ਨੂੰ ਕੋਈ ਕੋਈ ਇਹੋ ਜਿਹੀ ਗੱਲ ਨਹੀਂ,
ਮਸਤੀ ਰਹਿਣਾ ਮੈਂ
ਕਿ ਕੋਈ ਨੁਕਸਾਨ ਨਹੀਂ ਕਰਨਾ।
ਅੱਛਾ, ਠੀਕ ਹੈ।
ਰਹਿਣਾ ਆਪਣੀ ਮਸਤੀ 'ਚ ਹੈ।
ਇੱਕ ਤਾਂ ਹੁੰਦਾ ਨਾ ਵੀ ਜਾਂਦੇ ਜਾਂਦੇ ਸ਼ੈਤਾਨੀਆਂ, ਉਹਨੇ ਕੋਈ ਸ਼ੈਤਾਨੀ ਨਹੀਂ ਇਹੋ ਜਿਹੀ ਕਰਨੀ, ਜਿੱਥੇ ਖਲੋਤਾ ਖਲੋਤਾ।
ਹਰ ਘਰ ਜਾਣਾ, ਚਾਹ ਪੀ ਲੈਣੀ ਹਰ ਘਰ ਜਾਣਾ।
ਤੇ ਇਹ ਜਮਾਂਦਰੂ ਵੀਰ ਏਦਾਂ ਸੀਗਾ?
ਨਹੀਂ ਨਹੀਂ,
ਨਹੀਂ ਨਹੀਂ ਨਹੀਂ,
ਨਹੀਂ, ਉਹ ਦੱਸਣ ਦਾ ਆ ਵੀ
ਇਹ ਤਾਂ ਬੜੀ ਸਿਹਤ ਦਾ ਮਾਲਕ ਸੀਗਾ।
ਇਹ ਜਦੋਂ 20 ਕੁ ਸਾਲ ਦੀ ਉਮਰ ਸੀ ਨਾ ਜਦੋਂ,
ਜਦੋਂ ਇਹਨੂੰ ਲੈ ਗਏ ਸੀਗੇ 22 ਸਾਲ ਦੀ ਉਮਰ ਸੀਗੀ ਜਦੋਂ ਗੁੰਮ ਹੋਇਆ ਵਾ ਇਹ, ਉਦੋਂ
ਨਹੀਂ, ਗੁੰਮ ਕਿਉਂ ਹੋਇਆ? ਜੇ ਤੇ ਦਿਮਾਗੀ ਅਪਸੈਟ ਤਾਂ ਹੀ ਗੁੰਮ ਹੋਇਆ ਹੋਊਗਾ।
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਹੀ ਨਹੀਂ, ਅਚਾਨਕ ਹੀ ਮਤਲਬ।
ਨਹੀਂ, ਤੁਸੀਂ ਮੇਰੀ ਗੱਲ ਤੁਸੀਂ ਸਮਝੇ ਨਹੀਂ ਆ ਵੀ ਇਹਦੇ ਨਾਲ ਇਹ ਜਿਹੜਾ ਦਿਮਾਗੀ ਅਪਸੈਟ ਕਿੱਦਾਂ ਹੋਇਆ, ਕੀ ਗੱਲ ਬਣੀ ਇਹਦੇ ਨਾਲ?
ਹਾਂਜੀ ਹਾਂਜੀ, ਜਦੋਂ ਇਹ ਘਰੋਂ ਗੁੰਮ ਹੋਇਆ ਵਾ ਨਾ, ਉਦੋਂ ਇਹੋ ਜਿਹੀ ਕੋਈ ਗੱਲ ਨਹੀਂ। ਜਦੋਂ ਬਾਅਦ ਵਿੱਚ ਮਿਲਿਆ ਨਾ 15 ਸਾਲ ਬਾਅਦ, ਉਹਦੇ ਦੇ ਹਾਲਾਤ ਵਿਗੜ ਗਏ ਸੀਗੇ।
22 ਸਾਲ ਦਾ ਬੰਦਾ ਜਿਹੜਾ ਵਾ ਉਹਨੂੰ ਪੂਰੀ ਸਮਝ ਹੁੰਦੀ ਆ,
ਹਾਂਜੀ, ਤੇ ਘਰੋਂ ਕਿੱਦਾਂ
ਸਮਝ ਹੁੰਦੀ ਆ।
ਤੇ ਪਰ ਉਹ ਕਿਵੇਂ ਘਰੋਂ ਕਿਵੇਂ ਗੁੰਮ ਹੋ ਗਿਆ?
ਗੁੰਮ ਹੋ ਗਿਆ?
ਇਹ ਇੱਥੋਂ ਸ਼ਹਿਰ ਗਿਆ ਵਾ, ਸ਼ਹਿਰੋਂ ਮੁੜ ਕੇ ਸ਼ਾਮਾਂ ਨੂੰ ਵਾਪਸ ਹੀ ਨਹੀਂ ਆਇਆ ਘਰ।
ਹੂੰ
ਇਹ ਸ਼ਹਿਰ ਹੀ ਗਿਆ ਕਿਤੇ ਵਾਸਕੋਟੀ ਨਾ
ਵੀ ਪਤਾ ਨਹੀਂ ਕੀ ਰਾਹ 'ਚ ਕੀ ਬਣਿਆ ਉਹਦੇ ਨਾਲ, ਕੀ ਨਹੀਂ ਬਣਿਆ, ਹਨਾ।
ਤੇ ਕਿਤੇ ਕਾਬੂ ਆ ਗਿਆ ਉਹਨਾਂ ਕੋਈ
ਬਾਅਦ ਚ ਵਾਪਸ ਆਇਆ ਹੀ ਨਹੀਂ।
ਵੀ ਜਾਂ ਦੋ ਤਿੰਨ ਜਣੇ ਧੱਕੇ ਨਾਲ ਚਾੜ ਕੇ ਲੈ ਗਏ ਆ, ਜਾਂ ਕੀ
ਲੈ ਗਿਆ ਉਹਨਾਂ ਪੱਠੇ
ਹੂੰ
ਗੱਲ ਹੋਈ ਆ, ਕੁਛ ਨਾ ਕੁਛ ਤੇ ਹੋਇਆ ਹੀ ਆ।
ਹਾਂ, ਹੋ ਸਕਦਾ।
ਤੇ 15 ਸਾਲ ਕਿਤੇ ਕੱਟੇ ਆ,
ਅੱਛਾ,
ਆਹੋ, ਇਹ ਤੇ ਹੈ।
ਹੈਨਾ।
ਵੀ ਤੁਹਾਨੂੰ ਨਹੀਂ ਪਤਾ ਵੀ ਕੀ ਉਹਦੇ ਨਾਲ ਬਾਅਦ 'ਚ ਹੋਈ ਬੀਤੀ ਆ।
ਕੀ ਇਹਦੇ ਨਾਲ ਕੁਝ ਦੱਸਿਆ ਨਹੀਂ ਇਹਨੇ ਉਦੋਂ ਬਾਅਦ?
ਨਹੀਂ, ਦੱਸਣ ਦੀ ਹਾਲਾਤ 'ਚ ਨਹੀਂ ਰਹਿ ਗਿਆ ਹੋਣਾ।
ਫੇਰ ਤੇ ਕਿਤੇ ਇੱਥੋਂ ਨਾ ਜਾ ਕੇ ਲਿਆਂਦਾ ਵੀ
ਅੱਛਾ,
ਇਹ
ਫਿਰ ਤੇ
ਉਹ
ਤੇ ਫਿਰ ਨੌਸ਼ਹਿਰੇ ਲੱਭਾ ਵਾ ਜਾ ਕੇ, ਉਹ ਵੀ ਨੌਸ਼ਹਿਰੇ ਅੱਡੇ ਵਾਲੇ ਹੀ ਆ।
ਨਸ਼ਹਿਰ
ਮੰਮੀ ਡੈਡੀ ਪਹਿਲਾਂ ਪੂਰੇ ਹੋਏ ਕਿ ਜਾਂ ਮਗਰੋਂ?
ਨਹੀਂ, ਉਹ ਪਹਿਲੇ ਪੂਰੇ ਹੋ ਗਏ,
ਨਹੀਂ, ਬਾਅਦ ਚ
ਅੱਛਾ,
ਨਹੀਂ, ਪਹਿਲਾਂ
ਨਹੀਂ, ਬਾਅਦ ਚ
ਪਹਿਲਾਂ ਹੀ।
ਪਹਿਲੇ ਪੂਰੇ।
ਆਇਆ ਮੈਂ ਡੈਡੀ ਦਾ ਕਾਲਾ ਬਾਅਦ ਚ ਹੋਇਆ, ਮੰਮੀ ਪਹਿਲਾਂ।
ਨਹੀਂ ਨਹੀਂ, ਕਾਲਾ ਬਾਅਦ ਚ, ਮੰਮੀ ਪਹਿਲੇ ਪੂਰੇ ਹੋ ਗਏ।
ਕਿੰਨੇ ਕਿੰਨੇ ਭਰਾ ਏ ਵੀਰ ਹੁਣੀ?
ਇਹ ਤਿੰਨ ਭਰਾ ਨੇ।
ਅੱਛਾ ਅੱਛਾ, ਦੂਜੇ ਦੋ ਵਿਆਹੇ।
ਹਾਂ,
ਨਹੀਂ, ਇੱਕ ਹੀ ਵੇ
ਨਹੀਂ, ਇੱਕ ਵਿਆਹ ਵਾ, ਇੱਕ ਕੁਆਰਾ ਵਾ।
ਕੀ ਨਾਂ ਕੀ ਵੀਰ ਦਾ?
ਇਹਦਾ ਨਾਂ ਸਮੀ ਹੈਗਾ।
ਅੱਛਾ, ਤੇ ਉਹਦੇ ਭਰਾਵਾਂ ਦਾ ਨਾਂ?
ਹਾਂ, ਇੱਕ ਨਾਂ ਰੋਹਿਤ ਆ, ਇੱਕ ਨਾਂ ਸਮਸੂਨ ਆ।
ਬਹੁਤ ਕੰਮ ਕਰਦਾ ਰਿਹਾ, ਭੱਠੇ ਕਰਦੇ ਰਹੇ ਬਹੁਤ
ਕੰਮ ਬੜਾ ਹੀ ਕਾਮਾ ਬੜਾ ਹੀ ਬੰਦਾ,
ਬੜਾ ਤਗੜਾ ਸੀ, ਸਰੀਰੋਂ ਬੜਾ ਤਗੜਾ ਸੀਗਾ, ਕੋਈ ਇਹੋ ਜਿਹੀ ਗੱਲ
ਅੱਛਾ,
ਤੁਹਾਡੇ ਵਰਗੀ ਸਿਹਤ ਹੀ, ਜਿੱਦਾਂ ਤੁਸੀਂ ਨੀ ਜਵਾਨ ਏਦਾਂ ਵਾ।
ਨਹੀਂ ਆ, ਬੜੀ ਤਗੜੀ ਸਿਹਤ
ਠੀਕ ਆ।
ਕੰਮ ਬਹੁਤ ਕਰਦੇ ਰਹੇ, ਭੱਠੇ ਤੇ ਕਰਦੇ ਰਹੇ।
ਕੁਦਰਤ ਦੇ ਰੰਗ।
ਕੁਦਰਤ ਦੇ।
ਇਹ ਮਤਲਬ ਕਿਸੇ ਐਸੇ ਹੱਥਾਂ ਵਿੱਚ ਹੀ ਆ ਗਿਆ ਵੀ ਜਿੱਥੇ ਬੇਵਸੀ ਹੋ ਗਈ ਇਹਦੀ।
ਉਹ ਯਾਰ ਆਹ ਸਰੀਰ ਤੇ ਉਹਦਾ ਸਾਰਾ ਸਾੜਿਆ ਕਿਸੇ ਨੇ ਤੇ।
ਜਦੋਂ ਕਿਸੇ ਦੇ ਹੱਥ ਚੜ੍ਹ ਜੇ, ਗੁਲਾਮ ਹੋਊਗਾ ਕਿਸੇ ਦਾ, ਫਿਰ ਬੜੇ ਬੜਿਆਂ ਦੀ ਬੇਵਸੀ ਹੋ ਜਾਂਦੀ ਹੈ ਫਿਰ।
ਵਾਹਿਗੁਰੂ ਮਿਹਰ ਕਰੇ। ਉਹਨੂੰ ਮੈਂ ਕਿਹਾ ਫਿਰ ਲੈ ਆਈ ਹਨਾ,
ਅੱਛਾ, ਹੁਣ ਜਿਹੜੇ ਭਰਾ ਵਾ ਉਹਦੇ ਉਹ ਇੱਥੇ ਹੈਗੇ ਮੌਜੂਦ?
ਉਧਰ ਦੀ ਉਧਰ ਚੱਲ ਜੀ, ਲੈ ਆਓ ਇੱਕ ਵਾਰੀ ਪਰਿਵਾਰ ਚ ਲੈ ਆਓ, ਜੇ ਮਿਲਣਾ ਕਿਸੇ
ਨਹੀਂ, ਭਰਾ ਤੇ ਉਹਦੇ ਨਹੀਂ ਇੱਥੇ, ਨਹੀਂ ਕੋਈ ਨਹੀਂ, ਇੱਥੇ ਬੈਠੇ
ਠੀਕ ਆ,
ਜੋ ਇਹ
ਕੋਈ ਮਿਲ ਲਓ ਹਨਾ,
ਉਹ
ਕਹਿਣਾ ਉਹ ਕੋਈ ਗੱਲ ਨਹੀਂ।
ਇੱਕ ਵਾਰੀ ਲੈ ਆਓ ਵੀ ਆਹ ਵੀਰ ਚੱਲ ਜਾਂਦਾ
ਠੀਕ ਆ। ਪਤਾ ਕੀ ਆ, ਇੱਕ ਆਪਾਂ ਨੂੰ
ਭਰਜਾਈ ਉਹਦੀ ਇੱਥੇ ਆ।
ਭਰਜਾਈ।
ਠੀਕ ਹੈ ਜੀ, ਆਪਾਂ ਜ਼ਿੰਮੇਵਾਰ ਦੇ ਪਿੰਡ 'ਚੋਂ ਜਿਵੇਂ ਤੁਸੀਂ ਹੁਣ ਸਾਰਿਆਂ ਦੇ ਸਾਈਨ ਲੈਣੇ ਲੈਣੇ ਆ ਉਹਨਾਂ ਦੇ, ਖਾਸ ਕਰਕੇ ਪਰਿਵਾਰ ਮੈਂਬਰ ਦੇ ਜ਼ਰੂਰੀ ਆ ਜਿਹੜੇ ਭਰਾ ਵਾ ਉਹਦੇ।
ਬਿਲਕੁਲ ਜ਼ਰੂਰੀ ਹੈ ਪਰਿਵਾਰਕ ਮੈਂਬਰਾਂ ਦੇ ਵੀ। ਹਾਂਜੀ। ਇਹ ਮੀਦਾ ਉਹ ਉੱਥੇ ਹੋਣਾ ਉਹ ਗੋਦਾਰੜੇ।
ਉਹ ਨਹੀਂ, ਉਹ ਹੈ ਨਹੀਂ।
ਹਾਂ, ਕੰਮ ਤੇ ਗਏ ਆ। ਬਾਕੀ ਕੋਈ ਐਸੀ ਗੱਲ ਨਹੀਂ,
ਠੀਕ ਹੈ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਚੱਲ ਵੀਡੀਓ ਵੀ ਹੈਗੀ ਆ, ਕੋਈ ਗੱਲ ਨਹੀਂ।
ਅਸੀਂ ਬੈਠੇ ਆ, ਕੰਮ ਤੇ ਬੈਠੇ ਆ।
ਠੀਕ ਹੈ ਜੀ।
ਬਹਿ ਜਾ, ਚੱਲ ਗਿਆ ਵਾ।
ਮੈਂ ਇੱਥੇ ਇੱਥੇ
ਬਾਕੀ ਇਹ ਵੀ ਚਲੋ ਇਹਦਾ ਜੇ ਇਲਾਜ ਮਾਰਚਾ ਥੋੜਾ ਚਿਰ ਹੋਵੇ ਤੇ
ਜੇ
ਨਹੀਂ, ਕੋਈ ਗੱਲ ਨਹੀਂ, ਇਲਾਜ ਕਰਵਾਵਾਂਗੇ ਤਾਂ ਇਲਾਜ
ਜ਼ਿਆਦਾ ਠੀਕ ਹੋ ਸਕਦਾ ਵਾ,
ਕੋਈ ਮਹਿੰਗੀ ਮੈਡੀਸਿਨ ਮਿਲੇ ਤੇ ਸੈੱਟ ਹੋ ਵੀ ਸਕਦਾ।
ਕਰਵਾਵਾਂਗੇ,
ਹੋ ਸਕਦਾ ਵਾ।
ਕਰਵਾਵਾਂਗੇ ਇਲਾਜ।
ਅਸਲ 'ਚ ਗਰੀਬੀ ਘਰਾਂ ਦੇ ਵਿੱਚੋਂ ਨਹੀਂ ਬਾਹਰ ਦੇਸ਼ ਜਾਂਦੀ ਗੱਲ ਆ
ਇਹਨਾਂ ਕੋਈ ਇੰਨੀ ਕੁ ਨਹੀਂ
ਹੂੰ,
ਵਾ,
ਅੱਜ ਕੱਲ੍ਹ ਇਲਾਜ ਬੜੇ ਮਹਿੰਗੇ ਆ,
ਇਲਾਜ ਆ ਮਹਿੰਗੇ ਆ, ਤੇ ਸਮੇਂ ਦੇ ਹਿਸਾਬ ਦੇ ਨਾਲ ਜਿਹੜਾ ਦਿਹਾੜੀਦਾਰ ਬੰਦਾ ਉਹ ਸਿਰਫ ਘਰ ਦਾ ਗੁਜ਼ਾਰਾ ਹੀ ਚਲਾ ਸਕਦਾ ਵਾ।
ਬਿਲਕੁਲ। ਹੂੰ
ਇਲਾਜ ਬੜੇ, ਡਾਕਟਰੀ ਲੈਣ ਬੜੀ
ਇਲਾਜ ਆ ਬੜੇ ਔਖੇ ਗੁਜ਼ਾਰੇ।
ਇਲਾਜ ਤਾਂ ਮੈਂ ਕੱਲ੍ਹ ਉਹਨੂੰ ਮਿਲਿਆ ਸੁੱਖੀ ਡਾਕਟਰ ਨੂੰ, ਕਹਿੰਦਾ ਮੇਰੇ ਕੋਲ ਲੈ ਕੇ ਆ ਕੇ ਮਰੀਜ਼,
ਹੂੰ
ਉਹ ਨਹੀਂ ਕਰਾਉਂਦੇ,
ਉਹ ਸਾਰੇ ਧਰਮਵੀਰ ਦੇ ਸਾਰੇ ਉਹੀ ਚੱਲਦੇ ਨਾ।
ਉਹਨੇ
ਉਹ ਨਹੀਂ ਸਭ ਕੰਮ ਤੇ ਯਾਰ
ਮੈਂ ਕੱਲ੍ਹ ਗਿਆ, ਮੈਂ ਕੱਲ੍ਹ ਮਿਲਿਆ ਉਹਨੂੰ।
ਅੱਛਾ,
ਮਤਲਬ ਨਾ ਕਰ।
ਉਹਨੇ ਆਪਣਾ ਮੈਨੂੰ ਇੱਕ ਦੋ ਵਾਰੀ ਕਿਹਾ ਵਾ ਤੇ ਆਪਾਂ ਜਿਹੜੇ ਦੂਜੇ ਵੀ ਆ ਪੇਸ਼ੈਂਟ ਨੇ ਇੱਕ ਦੋ, ਉਹਨਾਂ ਦਾ ਵੀ ਟ੍ਰੀਟਮੈਂਟ ਸ਼ੁਰੂ ਕਰਵਾ ਦਈਏ।
ਹੂੰ ਉਹ ਇਹੋ ਹੀ ਨਾ, ਹੁਣ ਆਪਣਾ ਜਿਹੜਾ ਨਵਾਂ ਮੈਂ ਜਿਹੜਾ ਰੱਖਦਾ, ਉਹ ਮੈਨੂੰ ਚੀਜ਼ ਦਾ ਚੇਤਾ ਭੁੱਲ ਜਾਂਦਾ, ਦਿਮਾਗ 'ਚੋਂ ਨਿਕਲ ਜਾਂਦਾ ਮੇਰੇ।
ਕੋਈ ਨਹੀਂ, ਮੈਂ ਲੈ ਕੇ ਜਾਊਂਗਾ ਸਵੇਰੇ।
ਹਾਂ,
ਜਿਹੜਾ ਛੋਟਾ ਬੱਚਾ ਨਾ ਆਪਣੇ ਕੋਲੇ, ਉਹਦਾ ਕਰਵਾਈਏ ਇੱਕ ਵਾਰੀ।
ਹੂੰ ਪੰਜਾਂ ਸੱਤਾਂ ਜਣਿਆਂ ਦਾ ਚੱਲਣਾ ਪੈਣਾ। ਇਹ ਕਿਹੜਾ ਪਿੰਡ ਕਿਹੜਾ ਵੀਰੇ?
ਚਲੋ ਇਹ ਤੁਹਾਡੀ ਇਹ ਜੌਲ ਨੰਗਲਾ।
ਇਹ ਜਾਓ ਨੰਗਲ
ਜੌਲ ਨੰਗਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ ਹਾਂਜੀ,
ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ ਹੀ। ਹਾਂਜੀ
ਠੀਕ ਹੈ ਜੀ।
ਪਹਿਲਾਂ ਇੱਕ ਜਾਣੇ ਦਾ ਆਪਾਂ ਟ੍ਰੀਟਮੈਂਟ 15 ਕੁ ਦਿਨ ਕਰਵਾ ਕੇ ਵੇਖੀਏ, ਜਿੰਨੇ ਚਿਰ ਦਾ ਆਉਂਦਾ ਵਾ, ਮਹੀਨੇ ਦਾ, 20 ਦਿਨ ਦਾ, ਜਿੰਨਾ ਚਿਰ ਦਾ ਕੋਰਸ ਆਉਂਦਾ, ਮਹੀਨੇ ਕੁ ਦਾ ਕੋਰਸ ਦੱਸਿਆ ਇਹਨੇ ਦਵਾਈ ਦਾ, ਇੱਕ ਵਾਰੀ ਆਪਾਂ ਕਰਵਾ ਕੇ ਵੇਖੀਏ ਸ਼ੁਰੂ।
ਇੱਕ ਦਾ ਉੱਥੋਂ ਕਰਾਉਂਦੇ ਆ। ਮੈਂ ਕਿਹਾ ਭੈਣ ਲਾਉਂਦੀ ਦੋ ਤਿੰਨ ਤਿੰਨ ਚਾਰ ਦਿਨ ਤੋਂ ਫੋਨ ਲਾਉਂਦੀ ਵਿਚਾਰੀ ਹਨਾ, 3-4 ਦਿਨ ਤੋਂ ਭੈਣ ਲਾਉਣ ਡਈ ਫੋਨ ਮੈਨੂੰ।
ਹਾਂਜੀ ਹਾਂ, ਉਹ ਬੇਟੀ ਨੇ ਕਾਫੀ ਮਿਹਨਤ ਕੀਤੀ, ਉਹ ਫੋਨ ਲਾ ਰਹੀ।
ਅੱਛਾ,
ਹੁਣ ਕੰਮ ਕਰਦੇ ਦੇਣ ਆ ਗਏ ਨਾ ਤੇ ਲੋਕ ਆਪਣੇ ਮਤਲਬ ਨੂੰ ਸਾਰਾ ਕੁਝ ਕਰੀ ਜਾਂਦੇ ਆ। ਤੁਹਾਨੂੰ ਪਤਾ ਦੁਨੀਆ ਕਿੱਦਾਂ ਚੱਲਦੀ ਅੱਜ ਕੱਲ੍ਹ। ਹੁਣ ਇਹਨਾਂ ਨੂੰ ਇਹ ਮੁਸ਼ਕਲ ਆ ਵੀ ਫਿਰ ਵੱਧ ਤੋਂ ਵੱਧ ਫਿਰ ਬੰਦਾ ਟੈਨਸ਼ਨ 'ਚ ਹੁੰਦਾ।
ਆਹੋ, ਇਹਨਾਂ ਨੂੰ ਇਹ ਵੀ ਇਹਨਾਂ ਵਿਚਾਰਾ ਅੱਗੇ ਕਿੰਨੀ ਸਾਲੀ ਆਇਆ ਵਾ ਹਨਾ,
ਹਾਂ,
ਹੂੰ
ਹੁਣ ਫੇਰ ਕਿਸੇ ਨਾਲ ਡਿੱਕੇ ਨਾ ਆ ਜਾਏ, ਕਿਤਾ ਬਾਅਦ ਚ ਮਿਲਣਾ ਵੀ ਹੈ ਕਿ ਨਹੀਂ ਮਿਲਣਾ।
ਮਿਲਣਾ ਨਹੀਂ।
ਲਿਆਓ
ਹਾਂਜੀ,
ਇੱਕ ਭਾਜੀ ਆ ਬੰਦਾ ਸਾਡਾ ਗੁੰਮ ਹੋਇਆ ਵਾ।
ਆਹੋ ਯਾਰ, ਇਹਦਾ ਵੀ ਵਿਚਾਰੇ ਦਾ
ਇਹ ਕਿਤੇ ਤੁਹਾਡੀ ਤੱਕ 'ਚ ਆਵੇ ਤੇ ਕਿਤੇ ਦੱਸੋ।
ਨਹੀਂ।
ਇਹ ਵੀ ਇਸੇ ਪਿੰਡ ਦਾ ਹੋਇਆ।
ਇਸੇ ਪਿੰਡ ਦਾ ਵਾ, ਹਾਂਜੀ
ਇਸੇ ਪਿੰਡ ਦਾ।
ਹਾਂਜੀ।
ਹਾਂਜੀ। ਇਹ ਵੀ ਇੱਥੇ ਲਾਪਤਾ ਹੋਇਆ ਜੀ।
ਇਹ ਕਿੰਨਾ ਕੁ ਚਿਰ ਹੋਇਆ?
ਇਹਨੂੰ 1.5 ਕੁ ਸਾਲ ਹੋ ਗਿਆ ਜੀ।
1.5 ਕੁ ਸਾਲ ਭਾਜੀ ਹੋ ਗਿਆ ਜੇ।
1.5 ਕੁ ਸਾਲ ਹੋ ਗਿਆ ਨਾ, ਬੱਚੇ ਅਜੇ।
ਮੈंने ਅਸਲ 'ਚ ਨਾ, ਮੈਂ ਤੁਹਾਨੂੰ ਦੱਸਦਾ, ਮੇਰੀ ਬੇਨਤੀ, ਕਿਉਂਕਿ ਫੋਟੋ ਤੋਂ ਨਾ ਬੰਦਾ ਪਛਾਣਨਾ ਬੜਾ ਔਖਾ ਹੋ ਜਾਂਦਾ,
ਬੜਾ ਔਖਾ ਜੀ।
ਹਾਂ,
ਕਿਉਂਕਿ ਬੰਦਾ 10 ਦਿਨ ਬਿਮਾਰ ਰਹਿ ਜੇ ਜਾਂ 10 ਦਿਨ ਨਾ ਨਹਾਵੇ ਤਾਂ ਉਹਦਾ ਹੁਲੀਆ ਬਦਲ
ਹਾਂਜੀ ਹਾਂਜੀ,
ਹੁਲੀਏ ਵਿਗੜ ਜਾਂਦੇ ਆ,
ਜਾਂਦਾ।
ਬਦਲ ਜਾਂਦਾ, ਬਦਲ ਜਾਂਦਾ।
ਵਿਗੜ ਜਾਂਦਾ ਹੁਲੀਆ।
ਠੀਕ ਹੈ ਜੀ। ਤੁਸੀਂ ਇੱਕ ਵਾਰੀ ਕਰੋ, ਜਿਹੜੇ 5 7 10 ਜਿਹੜੇ ਆਸ਼ਰਮ ਆ ਨਾ, ਉਹਨਾਂ ਦੇ ਆਸ਼ਰਮਾਂ ਦੇ ਵਿੱਚ ਇੱਕ ਵਾਰੀ ਜਾ ਕੇ ਪਹੁੰਚੋ, ਇੱਕ ਵਾਰੀ ਆਪ ਆਣ ਕੇ ਵੇਖੋ।
ਹਾਂਜੀ।
ਲਾਗੇ ਲਾਗੇ ਜਿਹੜੇ ਆਸ਼ਰਮ ਆ,
ਮਨੁੱਖਤਾ ਸੇਵਾ ਵਾਲੇ ਚੱਲ ਜਾਓ, ਗੁਰਪ੍ਰੀਤ ਵੀਰ ਦੇ
ਆਸ਼ਰਮ ਵਾਲੇ ਲੈ ਜਾਂਦੇ
ਆਹੋ, ਇਹ ਹੈ,
ਜਾਂ ਕਿਉਂਕਿ
ਇਹੋ ਜਿਹਿਆਂ ਨੂੰ,
ਕਈ ਵਾਰੀ ਲੈ ਜਾਂਦੇ।
ਸਾਨੂੰ ਮਿਲ ਜਾਂਦੇ ਆ, ਸਾਨੂੰ ਕੋਈ ਫੋਟੋ ਭੇਜਦਾ ਨਾ, ਫੋਟੋ ਤੋਂ ਭਾਜੀ ਅਜੇ ਤੱਕ ਮੈਂ ਤਾਂ ਨਹੀਂ ਕੋਈ ਪਛਾਣਿਆ।
ਮਿਲ ਜਾਂਦੇ ਆ।
ਨਹੀਂ ਪਛਾਣਿਆ ਨਹੀਂ ਜਾਂਦਾ।
ਠੀਕ ਹੈ ਜੀ। ਸਾਹਮਣੇ ਵੀ ਭਾਵੇਂ ਬੈਠਾ ਹੋਵੇ, ਭਾਵੇਂ ਹੋ ਸਕਦਾ ਸਾਡੇ ਆਸ਼ਰਮ 'ਚ ਹੀ ਬੈਠਾ ਹੋਵੇ, ਪਰ ਫੋਟੋ 'ਚ ਤੇ ਹੁਣ ਹੋਣ ਵਾਲੇ ਹਾਲਾਤਾਂ 'ਚ ਬੜਾ ਫਰਕ ਹੋ ਜਾਂਦਾ।
ਘਰ ਦਾ ਮੈਂਬਰ ਪਛਾਣ ਲੈਂਦਾ ਵਾ,
ਹਾਂਜੀ
ਹਾਂਜੀ, ਘਰ ਦਾ ਪਛਾਣ ਲੈਂਦਾ,
ਸਾਨੂੰ ਪਛਾਣਨਾ ਔਖਾ ਹੋ ਜਾਣਾ।
ਹਾਂਜੀ,
ਪਛਾਣਿਆ।
ਜੇ ਮੰਨ ਲਓ ਕਿਸੇ ਆਸ਼ਰਮ 'ਚ
ਨਹੀਂ ਪਛਾਣਿਆ। ਹਾਂਜੀ, ਅਸੀਂ ਭੈਣੇ ਆਏ ਹਾਂ ਹਰੀਕੇ ਪੱਤਨ ਤੋਂ।
ਇਹ ਤਰਨ ਤਾਰਨ ਲਾਗੋਂ ਆ ਜੀ।
ਹਰੀ ਕੇ ਪਤਨ
ਹਾਂਜੀ, ਤਰਨ ਤਾਰਨ ਤੋਂ ਹੈਗਾ 30 ਕਿਲੋਮੀਟਰ ਹੋਰ ਦੂਰ।
ਉਹ ਇੱਥੋਂ ਗਾਇਬ ਹੋਇਆ ਜੀ ਬਾਬਾ ਰੋਡਾ ਦੇ ਇੱਥੇ ਕੁ ਨੇੜੇ ਤੇੜੇ ਵੇਖਿਆ।
ਅੱਛਾ ਜੀ।
ਗਏ ਸੀ ਉੱਥੇ ਹੈ ਨਹੀਂ ਆ ਉੱਥੇ, ਮਤਲਬ ਗਏ ਤੇ ਕਹਿੰਦੇ ਵੀ ਆਸ਼ਰਮ ਚ ਲੈ ਗਏ ਆ, ਮਤਲਬ ਗੱਡੀ ਭਰ ਕੇ ਖੜੀ, ਰਾਤ ਗਏ ਸੀ ਅਸੀਂ ਵੀ।
ਉਹ ਤੇ ਭੈਣੇ ਮੈਂ ਤੁਹਾਨੂੰ ਕਹਿਣ ਡਿਆ ਨਾ,
ਉਹ ਹੀ ਆ ਨਾ, ਆਸ਼ਰਮ ਚੈੱਕ ਕਰੋ
ਆਹੋ, ਤੇ ਹੁਣ ਪਤਾ ਨੀ
ਤੁਹਾਡੇ ਕੀ ਲੱਗਦੇ?
ਮਿਲ ਸਕਦਾ।
ਸਾਡੇ ਮੇਰੇ
ਇਹਦਾ ਜੇਠ ਹੈਗਾ।
ਅੱਛਾ, ਗੱਲ ਉਹੀ ਨੇ, ਕਹਿੰਦੇ ਵੀ ਆਸ਼ਰਮ ਚ ਲੈ ਗਏ, ਉਹਨਾਂ ਨੂੰ ਪੁੱਛਿਆ ਹੋਣਾ ਕਿਹੜੇ ਆਸ਼ਰਮ ਵਾਲੇ ਲੈ ਗਏ।
ਤੇ ਉਹ ਦੱਸਦੇ ਨੀ ਨਾ, ਮਤਲਬ ਉਹ ਹੋਟਲ ਵਾਲੇ ਦੱਸਦੇ ਆ।
ਅੱਛਾ,
ਨਹੀਂ ਭਾਜੀ, ਏਦਾਂ ਵੀ ਹੋਇਆ ਹੋਣਾ ਨਾ, ਕਿਤੇ ਅਚਾਨਕ ਰੱਖਿਆ ਹੋਣਾ ਕਿਸੇ ਨੇ, ਵੇਖਿਆ ਹੋਣਾ ਕਿਸੇ ਨੇ, ਫੋਨ ਫਾਨ ਕੀਤਾ ਤੇ ਗੱਡੀ ਆਈ ਹੋਣੀ ਆ,
ਹਾਂਜੀ, ਉਹ ਨੀ ਦੱਸਦੇ ਹੈਗੇ ਵੀ। ਭੂਆ ਭਾਈ ਨੇ
ਦੱਸ ਦਿੰਦੇ
ਤੇ ਉਹਨਾਂ ਸਾਰੇ ਜਿਹੜੇ ਇਦਾਂ ਦੇ ਬੰਦੇ ਹੋਣੇ, ਸਾਰੇ ਜਾੜੇ ਹੋਣੇ ਤੇ ਹੋਟਲ ਵਾਲਿਆਂ ਨੂੰ ਪਤਾ ਨਹੀਂ ਲੱਗਾ।
ਦੱਸ।
ਤੁਸੀਂ ਨਾ, ਜੇਕਰ ਲਾਲਾ ਰੱਬ ਮਤਲਬ ਕਿ ਤੁਹਾਡਾ ਕੋਈ ਐਵੇਂ ਦਾ ਬੰਦਾ ਹੁੰਦਾ ਵਾ, ਉਹਦੀ ਬਾਂਹ ਤੇ ਲਿਖਾ ਦਿਓ, ਇੱਥੇ ਲਿਖਾ ਦਿਓ ਉਹਦਾ ਨਾਂ, ਪਤਾ, ਸਭ ਕੁਝ ਲਿਖਾ ਦਿਓ।
ਹਾਂ,
ਨਹੀਂ, ਉਹਨੇ ਤੇ ਬਲੇਟੇ ਮਾਰੇ ਚੰਗੇ ਨਿਸ਼ਾਨੇ ਪਏ ਉਹਦੀਆਂ ਬਾਹਾਂ ਤੇ।
ਹਾਂਜੀ ਹਾਂਜੀ। ਨਹੀਂ ਭੈਣੇ, ਇੱਦਾਂ ਸਾਨੂੰ ਨਹੀਂ, ਮਤਲਬ ਮੈਨੂੰ ਕੋਈ ਬਲੇਟਿਆਂ ਵਾਲਾ ਜਾਂ ਲੱਤ ਬਾਂਹ ਵੱਢੀ ਵਾਲਾ ਮਿਲ ਜੇ,
ਉਹ ਨਹੀਂ ਜੀ,
ਹਾਂਜੀ ਹਾਂਜੀ
ਮੈਨੂੰ ਥੋੜ੍ਹੀ ਪਤਾ ਲੱਗਣਾ ਵੀ ਹੈ ਕਿੱਥੋਂ ਆਏ।
ਪਿੰਡ ਦਾ ਨਾਂ ਹੋਵੇ, ਮੋਬਾਈਲ ਨੰਬਰ ਹੋਵੇ, ਚੱਲੇ ਲਿਖਾ ਛੱਡੋ, ਪੱਕਾ ਹੀ ਆ।
ਹੁਣ ਹੁਣ ਮੇਰੇ ਕੋਲ ਹੁਣ 30 ਜਾਣੇ ਆ ਇਸ ਟਾਈਮ, ਹੁਣ ਉਹ ਹੈਗੇ ਤੇ ਕਿਸੇ ਦੇ ਮਾਂ ਦੇ ਪੁੱਤ ਹੀ ਆ ਉਹ,
ਹਾਂਜੀ।
ਮਾਂ ਦੇ ਪੋਤੀ ਹੈ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਪਰ ਜਿੰਨਾ ਚਿਰ ਉਹਨਾਂ ਦਾ ਸਾਨੂੰ ਥਾਂ ਟਿਕਾਣਾ ਨਹੀਂ ਪਤਾ, ਅਸੀਂ ਕੀ ਕਰਾਂਗੇ?
ਕੀ ਕਰ ਸਕਦੇ ਆ। ਇੱਕ ਦਿਨ ਤੁਹਾਨੂੰ ਇੱਥੇ ਵੀ ਵਾਹਵਾ ਮੁਸ਼ਕਲ ਆਉਂਦੀ ਸੀ ਦਾਲਮ ਨੰਗਲ ਪਿੰਡ ਦੇ ਵਿੱਚ, ਇੱਥੇ ਏਰੀਏ 'ਚ।
ਦਾਲਮ ਨੰਗਲ ਆਇਆ ਸੀਗਾ।
ਮੈਂ ਵੀਡੀਓ ਤੁਹਾਡੀ ਵੇਖਣ ਡਿਆ ਹਾਂ, ਤੋਂ ਤੁਸੀਂ ਲੈ ਕੇ ਵੀ ਆਏ ਹੋ ਪਿੰਡ 'ਚ, ਉਹਨੂੰ ਪਛਾਣਦਾ ਹੀ ਕੋਈ ਨਹੀਂ ਪਿੰਡ 'ਚ ਵੀ ਸਾਡੇ ਪਿੰਡ ਦਾ ਨਹੀਂ।
ਅੱਛਾ ਅੱਛਾ। ਹਾਂਜੀ। ਉਹ
ਫਿਰ ਤੁਸੀਂ ਮੇਰੇ ਖਿਆਲ ਭਾਗੋਵਾਲ ਦਾ ਟੂਰ ਕੀਤਾ ਨੇ ਸ਼ਾਇਦ।
ਨਹੀਂ, ਉਹ ਨਾ ਦਾਲਮ ਨੰਗਲ ਨਾਲ ਇੱਕ ਹੋਰ ਪਿੰਡ ਵਾ, ਐੜੇ ਤੇ ਸ਼ਾਇਦ ਪੈਂਦਾ ਵਾ ਕੋਈ ਪਿੰਡ ਦਾ ਨਾਂ। ਹਾਂ, ਉਹ ਦਾਲਮ ਨੰਗਲ ਬੜਾ ਫਾਇਦਾ ਹੋਇਆ ਉਦੋਂ ਸਾਨੂੰ, ਜਦੋਂ ਅਸੀਂ ਦਾਲਮ ਨੰਗਲ ਆਏ, ਉਹਨੂੰ ਲੈ ਕੇ ਆਏ ਤੇ ਪਿੰਡ 'ਚ ਪਤਾ ਕੀਤਾ, ਨਹੀਂ ਪੁੱਛਿਆ, ਉਹ ਵੀਡੀਓ ਹੋ ਗਈ ਵਾਇਰਲ।
ਮੈਂ ਵੇਖੀ ਵੀਡੀਓ, ਮੈਨੂੰ ਯਾਦ ਆਉਣ ਡਿਆ ਵਾ। ਅੱਛਾ, ਹਾਂਜੀ ਹਾਂ,
ਉਹ ਕਿਤੇ ਲਾਗਲੇ ਪਿੰਡ ਦਾ ਸੀਗਾ, ਆ ਅਕਰਪੁਰਾ, ਅਕਰਪੁਰਾ, ਅਕਰਪੁਰਾ ਹੈਗਾ ਨਾ,
ਹਾਂ ਹੈਗਾ ਇਸੇ ਏਰੀਏ ਦਾ ਹੀ। ਅਕਰਪੁਰਾ ਹੈਗਾ, ਅਕਰਪੁਰਾ ਹੈਗਾ ਹੈਗਾ
ਹੈਗਾ ਹੈਗਾ
ਉੱਥੋਂ ਦਾ ਸੀਗਾ ਵੀਰ ਉਹ।
ਉਹ ਪੂਰਾ।
ਹੈਗਾ ਹੈਗਾ।
ਹਾਂ,
ਉਹ ਵੀਡੀਓ ਲਾਗੇ ਬੰਨੇ ਪਿੰਡਾਂ 'ਚ ਪਹੁੰਚ ਗਈ ਤੇ ਉਹਨਾਂ ਵੀਡੀਓ ਵੇਖ ਲਈ, ਉਹ ਭਾਜੀ ਉਹ 1.5 ਸਾਲ ਬਾਅਦ ਲੱਭਾ ਉਹ।
1.5 ਸਾਲ ਦਾ।
ਠੀਕ ਹੈ ਜੀ। ਵੀ ਕਹਿੰਦੇ ਵੀ ਘਰੋਂ ਗਿਆ ਨੂੰ 1.5 ਸਾਲ ਹੋ ਗਿਆ।
ਤੇ ਉਹ ਤੁਹਾਡੀ ਵੀਡੀਓ ਵੇਖਣ ਡੇ ਹਾਂ, ਉਹ ਮਤਲਬ ਤੁਸੀਂ ਇੰਨੇ ਕੁ ਏਰੀਏ 'ਚ ਉਦਣ।
ਹਾਂਜੀ। ਆਹੋ, ਮੈਂ ਗਿਆ ਇੱਥੇ ਤੁਹਾਡੇ ਭਾਗੋਵਾਲ ਆਇਆ, ਕੱਥੂ ਨੰਗਲ ਆਇਆ, ਤੁਹਾਡੇ ਬਟਾਲੇ ਤੇ ਮੈਂ ਵੀਰ ਤੋਂ ਆਉਂਦਾ ਰਹਿੰਦਾ, ਗੱਗੂ ਵੀਰ ਤੋਂ।
ਹਾਂ, ਅੱਛਾ ਅੱਛਾ, ਠੀਕ ਹੈ।
ਹਾਂਜੀ, ਤੁਹਾਡੇ ਇੱਥੇ ਹੈਗਾ ਕਾਨੂੰਵਾਲ, ਕਾਨੂੰਵਾਲ ਉੱਥੇ ਆਇਆ।
ਕਾਨੂੰ, ਹਾਂਜੀ ਹਾਂ
ਇਹ ਤੇ ਮੈਂ ਵਾਹਵਾ ਏਰੀਏ 'ਚ ਘੁੰਮਿਆ।
ਹਾਂ।
ਹਾਂਜੀ।
ਇਹ ਵੀ ਤੁਹਾਡੀ ਬੜੀ ਵੱਡੀ ਸੇਵਾ ਵਾ ਜੀ, ਬਹੁਤ ਵੱਡੀ।
ਚਲੋ ਵਾਹਿਗੁਰੂ ਮਿਹਰ ਕਰੇ, ਤੁਹਾਡੀਆਂ ਦੁਆਵਾਂ ਸਿਰ ਤੇ ਤੁਰੇ ਫਿਰਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਵੱਡੀ ਹੈ ਸੇਵਾ ਕੀ ਵੱਡੀ।
ਇੱਕ ਵਾਰੀ ਭੈਣੇ ਇਦਾਂ ਜ਼ਰੂਰ ਕਰਿਓ, ਜਿੰਨੇ ਵੀ ਆਪਣੇ ਆਸ਼ਰਮ ਹੈ, ਤੁਹਾਨੂੰ ਪਤਾ ਲੱਗਦਾ ਨਾ, ਆਸ਼ਰਮਾਂ 'ਚ ਇੱਕ ਵਾਰੀ ਪਤਾ ਕਰਿਓ। ਆਸ਼ਰਮਾਂ 'ਚ ਬਹੁਤ ਸੰਭਾਵਨਾ ਹੁੰਦੀ ਹੈ ਵੀ ਗੁਆਚਿਆਂ ਨੂੰ ਲੱਭਣ ਦੀ। ਇੱਕ ਵਾਰੀ ਉੱਥੇ ਜ਼ਰੂਰ ਪਤਾ ਕਰਿਓ।
ਹਾਂ, ਫਿਰ ਸੰਸਥਾ ਵਾਲੇ ਲੈ ਜਾਂਦੇ ਆ।
ਮੈਂ ਫੋਟੋ ਮੇਰੀ ਆ ਗਈ ਹੈ ਵੀਡੀਓ ਦੇ ਵਿੱਚ, ਮੈਂ ਆਪਣੇ ਵੱਲੋਂ ਮੈਂ ਵੀਡੀਓ ਵੀ ਪਾ ਦੂੰਗਾ ਇਹਨਾਂ ਦੀ।
ਹਾਂ, ਠੀਕ ਹੈ, ਆ
ਹਾਂਜੀ।
ਆ ਜਾ, ਆ ਜਾ।
ਆ ਚਾਹ ਪੀ ਲਾ ਹੁਣੇ।
ਆ ਜਾਓ, ਇੱਥੇ ਆ ਜਾਓ,
ਆ ਜਾ।
ਆਇਆ ਚਾਹ
ਆ ਚਾਹ ਪੀਓ।
ਹੋਰ ਠੀਕ ਠਾਕ ਆ?
ਆਓ ਤੇ ਘਟਾ ਦੇਣਾ ਵੀਡੀਓ।
ਬਹਿ ਜਾ, ਕੋਈ ਨੀ, ਬਹਿ ਜਾ, ਇੱਥੇ ਬਹਿ ਜਾ, ਬਹਿ ਜਾ।
ਕੋਈ ਇੱਥੇ ਬਹਿ ਜਾ, ਕੁਰਸੀ ਤੇ ਬਹਿ ਜਾ, ਕੋਈ ਗੱਲ ਨਹੀਂ, ਬਹਿ ਜਾ, ਬਹਿ ਜਾ।
ਹੋਰ ਠੀਕ ਠਾਕ ਵੀਰੇ?